ਪੰਜਾਬ ਦੀ ਸਰਕਾਰ ਬਣਾਉਣ ਦੇ ਵਿੱਚ ਬਹੁਤ ਵੱਡਾ ਰੋਲ ਪੈਦਾ ਕੀਤਾ, ਪਰ ਜਿਨ੍ਹਾਂ ਲੋਕਾਂ
ਪਾਰਟੀ ਮਿਸ਼ਨ ਦੋ ਹਜ਼ਾਰ ਸਤਾਈ ਪਰਮ ਸਤ ਅੱਜ ਤੱਕ ਸੱਤਰ ਪਝੱਤਰ ਸਾਲ, ਭਾਵੇਂ ਕਾਂਗਰਸ ਦੇ ਰੂਪ ਚ ਹੋਣ, ਭਾਵੇਂ ਆਮ ਪਾਰਟੀ ਦੇ ਰੂਪ ਚ ਹੋਣ, ਪਰਮ ਸਤਿਕਾਰਯੋਗ ਸਾਥੀਓ, ਵੋਟਾਂ ਸਾਡੀਆਂ ਰਾਜ।
ਦੇ ਵਿੱਚ ਪਹੁੰਚ ਚੁੱਕੇ ਆ। ਅੱਜ ਜਿਹੜੇ ਆਪਾਂ ਬਸਪਾ ਅੰਬੇਦਕਰ ਪਾਰਟੀ ਵੱਲੋਂ ਸੱਤਾ ਪਰਿਵਰਤਨ ਰੈਲੀ ਜਿਸ
ਅਜਨਾਲੇ ਦੀ ਧਰਤੀ ਤੇ ਹਰਪਾਲ ਸਿੰਘ ਅਜਨਾਲਾ ਜੀ ਦੇ ਛੋਟੇ ਜਿਹੇ ਸੁਨੇਹੇ ਤੇ ਪਹੁੰਚੇ ਅਜਨਾਲਾ ਦੇ ਵਰਕਰ ਸਾਥੀਓ, ਮੇਰੇ ਬਜ਼ੁਰਗੋ, ਨੌਜਵਾਨ ਵੀਰੋ, ਬੀਬੀਓ, ਭੈਣੋ, ਬੱਚਿਓ, ਸੱਤਾ ਪਰਿਵਰਤਨ ਰੈਲੀ ਦੇ ਵਿੱਚ ਪਹੁੰਚਣ ਤੇ ਮੇਰਾ ਨਾਮ ਕਵਲਜੀਤ ਸਿੰਘ ਸਹੋਤਾ, ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ। ਅੱਜ ਪੂਰੇ ਪੰਜਾਬ 'ਚ ਦਲਿਤ ਸਮਾਜ ਨੂੰ ਇਕੱਠੇ ਕਰਨ 'ਚ ਬਸਪਾ ਅੰਬੇਡਕਰ ਪਾਰਟੀ ਬਹੁਤ ਵੱਡੀ ਤੇਜ਼ੀ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੀ ਆ, ਜਿਸ ਦੀ ਲੜੀ ਦੇ ਤਹਿਤ ਅੱਜ ਅਜਨਾਲਾ ਦੀ ਧਰਤੀ ਤੇ ਸੱਤਾ ਪਰਿਵਰਤਨ ਵੀਹ ਸੌ ਸਤਾਈ ਮਿਸ਼ਨ ਨੂੰ ਰੈਲੀ ਅੱਜ ਕੀਤੀ ਆ। ਅੱਜ ਦੀ ਰੈਲੀ ਇੱਕ ਬਹੁਤ ਵੱਡਾ ਰੈਲਾ ਦੇ ਰੂਪ ਧਾਰਨ ਵਿੱਚ ਸਾਬਤ ਹੋਈ ਆ। ਅੱਜ ਦੀ ਰੈਲੀ ਦੇ ਵਿੱਚ ਇਹ ਲੋਕਾਂ ਨੇ ਸਾਬਤ ਕਰ ਦਿੱਤਾ ਵੀ ਅਜਨਾਲੇ ਦੀ ਧਰਤੀ ਤੋਂ ਵੀਹ ਸੌ ਸਤਾਈ ਚ ਇਲਾਕੇ ਦਾ ਐਮਐਲਏ ਪੈਦਾ ਕੀਤਾ ਜਾਊਗਾ। ਅੱਜ ਪੰਜਾਬ ਸਰਕਾਰ ਝੂਠੇ ਵਾਅਦਿਆਂ ਦੀ ਖੋਖਲੀ ਸਰਕਾਰ ਆ, ਜਿਹੜੀ ਸਰਕਾਰ ਕਹਿੰਦੀ ਆ ਕਿ ਅਸੀਂ ਤਿੰਨਾਂ ਸਾਲਾਂ 'ਚ ਹਰ ਵਰਗ ਲਈ ਕੰਮ ਕੀਤਾ, ਹਰ ਵਰਗ ਸੜਕਾਂ ਤੇ ਆ। ਜਿਵੇਂ ਬਸਪਾ ਅੰਬੇਡਕਰ ਪਾਰਟੀ ਸਾਢੇ ਬਾਰਾਂ ਪਰਸੈਂਟ ਕੋਟੇ ਨੂੰ ਲਾਗੂ ਕਰਾਉਣ ਲਈ ਹਰ ਪੰਦਰਾਂ ਦਿਨ ਬਾਅਦ ਵਿਧਾਨ ਸਭਾ ਵਿੱਚ ਮੰਗ ਪੱਤਰ ਦੇ ਰਹੀ ਆ, ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸੁਪਰੀਮ ਕੋਰਟ ਦੇ ਫੈਸਲੇ ਨੂੰ ਮੰਨਣ ਲਈ ਤਿਆਰ ਨਹੀਂ। ਜੇ ਸੁਪਰੀਮ ਕੋਰਟ ਦੇ ਫੈਸਲੇ ਨੂੰ ਮੰਨਣ ਲਈ ਤਿਆਰ ਨਹੀਂ ਤੇ ਕਿਹੜੇ ਲੋਕਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਆ?
ਪਰ ਬਸਪਾ ਅੰਬੇਦਕਰ ਪਾਰਟੀ ਗਰੀਬ ਲੋਕਾਂ ਨੂੰ ਜਾਗਰਤ ਕਰਕੇ ਗਰੀਬ ਲੋਕਾਂ ਦੀ ਪਾਰਟੀ ਨੂੰ ਮਜ਼ਬੂਤ ਕਰਨ 'ਚ ਲੱਗੀ ਆ ਔਰ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣ ਦੇ ਵਿੱਚ ਕਾਫੀ ਤੇਜ਼ੀ ਨਾਲ ਅੱਗੇ ਵਧਣ ਦੀ ਵੀ ਕੋਸ਼ਿਸ਼। ਬਸਪਾ ਅੰਬੇਦਕਰ ਪਾਰਟੀ ਵੀਹ ਸੌ ਸਤਾਈ 'ਚ ਸਰਕਾਰ ਆਏਗੀ। ਜਦੋਂ ਸਰਕਾਰ ਚਾਹੇਗੀ, ਅਸੀਂ ਹਰ ਵਰਗ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਸੇ ਵਰਗ ਨੂੰ ਧਰਨੇ ਲਾਉਣ ਦੀ, ਪ੍ਰਦਰਸ਼ਨ ਕਰਨ ਦੀ ਜ਼ਰੂਰਤ ਨਹੀਂ ਪਊਗੀ। ਇਹ ਸਰਕਾਰ ਇਸ ਕਰਕੇ ਧਰਨੇ ਪ੍ਰਦਰਸ਼ਨ ਕਰਦੀ ਆ ਕਿਉਂਕਿ ਲੋਕਾਂ ਦੇ ਕੰਮ ਨਹੀਂ ਕਰਦੀ, ਪਰ ਸਾਨੂੰ ਜਾਂਚ ਆ, ਅਸੀਂ ਗਰਾਊਂਡ ਲੈਵਲ ਤੋਂ ਪੈਦਾ ਹੋਏ ਆ, ਸਾਨੂੰ ਹਰ ਗਰੀਬ ਦੀ ਸਮੱਸਿਆ ਦਾ ਪਤਾ। ਉਸ ਗਰੀਬ ਦੀ ਸਮੱਸਿਆਵਾਂ ਦਾ ਹੱਲ ਕਰਨਾ ਇੱਕ ਮੁੱਖ ਮੰਤਰੀ ਦੀ ਚੁਟਕੀ ਮਾਰਿਆ ਕੰਮ ਆ। ਉਸ ਮੁਸ਼ਕਲ ਦਾ ਹੱਲ ਕਰਨ ਲਈ ਅਸੀਂ ਬਿਲਕੁਲ ਤਿਆਰ ਬਰ ਤਿਆਰ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਗਰੀਬ ਲੋਕਾਂ ਨੇ ਬਹੁਤ ਵੱਡੀ ਤੇਜ਼ੀ ਨਾਲ ਵੋਟਾਂ ਪਾ ਕੇ ਬਣਾਈ। ਗਰੀਬਾਂ ਨੇ ਇਸ ਕਰਕੇ ਬਣਾਈ ਸੀ ਵੀ ਸਾਡੀਆਂ ਸਮੱਸਿਆਵਾਂ ਦੇ ਹੱਲ ਕੀਤੇ ਜਾਣਗੇ, ਪਰ ਹੁਣ ਤਿੰਨ ਸਾਲ ਸਰਕਾਰ ਬਣੀ ਨੂੰ ਹੋ ਗਏ ਆ, ਨਾ ਤਾਂ ਬੀਬੀਆਂ ਦੇ ਖਾਤਿਆਂ 'ਚ ਹਜ਼ਾਰ ਰੁਪਈਆ ਆਇਆ, ਕਿਸਾਨਾਂ ਨੂੰ ਐਮਐਸਪੀ ਨਹੀਂ ਮਿਲ ਰਹੀ, ਬੁਢਾਪਾ ਵਿਧਵਾ ਪੈਨਸ਼ਨ ਬੰਦ ਕੀਤੀ ਜਾ ਰਹੀ, ਰਾਸ਼ਨ ਕਾਰਡ ਕੱਟੇ ਜਾ ਰਹੇ ਆ। ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਨ ਲਈ ਬਸਪਾ ਅੰਬੇਦਕਰ ਪਾਰਟੀ ਲੋਕਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਿਆਂ ਕਰਕੇ ਸਰਕਾਰ ਦੇ ਬਰਖਲਾਫ ਜੰਗ ਲੜ ਰਹੀ ਆ ਔਰ ਲੜ ਕੇ ਵੀਹ ਸੌ ਸਤਾਈ ਚ ਪੰਜਾਬ ਦਾ ਮੁੱਖ ਮੰਤਰੀ ਗਰੀਬਾਂ ਚੋਂ ਪੈਦਾ ਕਰਨ ਦੀ। ਅੱਜ ਦੇ ਇਕੱਠ ਤੋਂ ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਲੋਕ ਜਿਨ੍ਹਾਂ ਦੀਆਂ ਵੋਟਾਂ ਜ਼ਿਆਦੀਆਂ, ਜੇਕਰ ਤੁਸੀਂ ਅਠੱਤਰ ਸਾਲ ਇਹਨਾਂ ਲੋਕਾਂ ਦੀਆਂ ਗੁੰਮਰਾਹ ਹੋਏ ਕਾਰਨ ਉਹਨਾਂ ਨੂੰ ਵੋਟਾਂ ਪਾ ਕੇ ਸਰਕਾਰ ਬਣਾਈ, ਇੱਕ ਵਾਰੀ ਆਪਣੀ ਪਾਰਟੀ ਨੂੰ ਵੋਟਾਂ ਪਾ ਕੇ ਜਿਤਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਮੈਂ ਤੇ ਮੇਰੇ ਸਾਥੀ ਰਾਤ ਦਿਨ ਲੋਕਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਲਈ ਰਾਤ ਦਿਨ ਲੱਗੇ ਰਹਿੰਦੇ ਆ। ਜੇਕਰ ਇਹ ਲੱਗੇ ਰਹਿੰਦੇ ਆ ਤੇ ਜਦੋਂ ਸਤਾਈ 'ਚ ਤੁਹਾਡੀ ਸਰਕਾਰ ਬਣ ਗਈ ਤੇ ਤੁਹਾਡੀਆਂ ਸਮੱਸਿਆਵਾਂ ਦੇ ਹੱਲ ਕੀਤੇ ਜਾਣਗੇ।
ਪਹਿਲਾਂ ਤਾਂ ਸਭ ਤੋਂ ਤੁਹਾਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਆਇਆਂ ਨੂੰ ਜੀ ਆ। ਮੇਰਾ ਨਾਂ ਹਰਪਾਲ ਸਿੰਘ ਆ, ਮੈਂ ਪਿੰਡ ਦੁਧਰਾਏ ਆ। ਪੰਜਾਬ ਪ੍ਰਧਾਨ ਕਵਲਜੀਤ ਸਿੰਘ ਸਹੋਤਾ ਨੇ ਮੈਨੂੰ ਅੱਜ ਇੱਥੇ ਅਜਨਾਲੇ ਦਾ ਲਾਤਾ ਪ੍ਰਧਾਨ। ਮੈਂ ਸਾਰਾ ਹੀ ਇਮਾਨਦਾਰੀ ਨਾਲ ਕੰਮ ਕਰਕੇ ਦੋ ਹਜ਼ਾਰ ਸਤਾਈ ਦੇ ਵਿੱਚ ਐਮ ਐਲ ਏ ਦੀ ਸੀਟ ਜਿੱਤ ਕੇ ਮੈਂ ਪਾਰਟੀ ਦੀ ਝੋਲੀ 'ਚ ਪਾਵਾਂਗਾ। ਜਿਹੜੇ ਨੌਕਰੀ ਨਹੀਂ ਲੱਗੇ, ਅੱਜ ਸਾਡੇ ਮੁੰਡੇ ਸਾਰੇ ਉਸ ਤਰ੍ਹਾਂ ਹੀ ਪੜ੍ਹ ਕੇ ਸਰਟੀਫਿਕੇਟ ਲੈ ਕੇ ਅੱਜ ਬੈਠੇ, ਡਿਗਰੀਆਂ ਕਰਕੇ ਬੈਠੇ ਆ, ਪਰ ਨੌਕਰੀ ਨਹੀਂ ਮਿਲੀ। ਬੜਾ ਤਰ ਹੁੰਦਾ, ਸਾਡੀ ਤੇ ਲੰਘ ਗਈ ਉਮਰ, ਪਰ ਗਾਂਹ ਵਾਲੀ ਬੱਚੇ ਜਿਹੜੇ ਉਹਨਾਂ ਵਾਸਤੇ ਅਸੀਂ ਫਿਰ ਸੋਚਦੇ ਹਾਂ ਕਿ ਨੌਕਰੀ ਤੇ ਚੜ੍ਹ ਜਾਣਾ। ਸਾਨੂੰ ਕੋਈ ਆਟਾ ਦਾਲ ਸਕੀਮ ਕੁਛ ਨਹੀਂ ਚਾਹੀਦੀ, ਸਾਨੂੰ ਇੱਕ ਘਰ 'ਚ ਇੱਕ ਨੌਕਰੀ ਚਾਹੀਦੀ ਹੈ, ਭਾਵੇਂ ਪੈਂਤੀ ਤੋਂ ਚਾਲੀ ਹਜ਼ਾਰ ਰੁਪਈਆ ਮਿਲੇ, ਉਹਦੇ ਵਿੱਚੋਂ ਸਾਰਾ ਵਰਕ ਕਰ ਲੈਣਗੇ, ਘਰ ਦਾ ਸਭ ਆਟਾ ਦਾਲ ਲੈ ਲੈਣਗੇ। ਸਰ ਜਿੱਥੇ ਵੀ ਅੱਜ ਵੀ ਅਸੀਂ ਬਸਪਾ ਪਾਰਟੀ ਅੰਬੇਦਕਰ ਜਿੱਥੇ ਸਾਨੂੰ ਡਿਊਟੀ ਲਾਉਂਦੀ ਆ, ਆਪਾਂ ਜਾਂਦੇ ਆ, ਪਹੁੰਚਦੇ ਆ, ਸਾਰਾ ਅਗਲੇ ਦੀ ਗੱਲ ਸੁਣਦੇ ਆ, ਉਹਦਾ ਸਾਰਾ ਹੀ ਆਪਾਂ ਕਰਕੇ ਉਹਨਾਂ ਨੂੰ ਉਹਨਾਂ ਦੇ ਇਨਸਾਫ ਦਿਵਾਉਂਦੇ ਆ ਅੱਜ ਵੀ। ਹਾਂਜੀ, ਬਹੁਤ ਜੀ, ਇਹ ਜਨਤਾ ਜਿਹੜੀ ਆ ਦੁਖੀ ਹੋਈ ਪਈ ਆ ਸਰਕਾਰ ਤੋਂ, ਚਾਹੁੰਦੀ ਆ ਕਿ ਨਵੀਂ ਆਪਾਂ ਬਸਪਾ ਪਾਰਟੀ ਦੇ ਵਿੱਚ ਆਪਣਾ ਐਮ ਐਲ ਏ ਖੜਾ ਕਰੀਏ, ਆਪਾਂ ਨੂੰ ਫਿਰ ਸਾਰੀ ਨੌਕਰੀ ਮਿਲ ਜਾਏਗੀ, ਸਾਰੀ ਸਹੂਲਤ ਮਿਲ ਜੂ। ਬਿਲਕੁਲ ਜੀ, ਬਿਲਕੁਲ ਪਹੁੰਚੇਗੀ, ਬਿਲਕੁਲ ਪਹੁੰਚੇਗੀ। ਦੋ ਹਜ਼ਾਰ ਸਤਾਈ 'ਚ ਮੈਂ ਵਾਅਦਾ ਕਰਦਾ ਹਾਂ, ਸਾਰਾ ਅਜਨਾਲਾ ਆਪਣੇ ਨਾਲ ਜੋੜ ਕੇ ਇੱਥੋਂ ਬੜੇ ਵੱਡੇ ਇਕੱਠ 'ਚ ਐਮ ਐਲ ਏ ਬਣਾਂਗੇ। ਸਰ, ਉਹ ਪਤਾ ਹੀ ਆ ਸਰਕਾਰ ਨੂੰ, ਹੁਣ ਮੈਂ ਕੀ ਕਹਾਂ, ਆ ਦੁਨੀਆ ਨੂੰ, ਜਨਤਾ ਨੂੰ ਪਤਾ ਸਾਰਾ ਕਿ ਨਹੀਂ ਅੱਜ ਤੱਕ ਕੰਮ ਨਹੀਂ ਕੋਈ ਹੋਇਆ। ਜਦ ਸਰ ਵੋਟਾਂ ਲੈਣ ਵਾਰੀ ਆਪਾਂ ਉਦੋਂ ਉਹਨਾਂ ਨੂੰ ਹੱਥ ਜੋੜਦੇ ਆ, ਜਦੋਂ ਬਣ ਜਾਂਦੇ ਆ ਫੇਰ ਕੋਈ ਨਹੀਂ, ਪਿੱਛੇ ਰਹਿ ਗਿਆ ਰਹਿ ਗਿਆ। ਵੱਡੀਆਂ ਵੱਡੀਆਂ ਗੱਡੀਆਂ ਇਹਨਾਂ ਨੂੰ ਮਿਲੀਆਂ, ਨਜ਼ਾਰੇ ਲੈਣ ਦਾ, ਦੂਜੇ ਦੁਖੀ ਹੋਏ ਪਏ ਸਾਰੇ, ਪਰੇਸ਼ਾਨ ਤੇ ਸਾਡੀ ਬਰਾਦਰੀ ਹੋਈ ਪਈ ਸਾਰੀ ਜ਼ਿਆਦਾ, ਪੜ੍ਹ ਕੇ ਘਰ ਬੈਠੀ। ਬਹੁਤ ਧੰਨਵਾਦ ਕਰਦਾ ਮੈਂ ਪੰਜਾਬ ਪ੍ਰਧਾਨ ਸਰਦਾਰ ਕਵਲਜੀਤ ਸਹੋਤਾ ਦਾ, ਜਿਹਨਾਂ ਮੈਨੂੰ ਇਸ ਤੇ ਅਜਨਾਲੇ ਦੀ ਜ਼ਿੰਮੇਵਾਰੀ ਅੱਜ ਸੌਂਪੀ ਹੈ।